ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਬਠਿੰਡਾ ਧੋਬੀਆਣਾ ਬਸਤੀ ਦੇ ਇੱਕ ਨੰਬਰ ਗਲੀ 'ਚ ਖੜੇ ਹਾਂ, ਠੇਕੇ ਦੇ ਕੋਲ, ਜਿਹੜੀ ਕਿ ਅ, ਚਿੱਟੇ ਦਾ ਜਿਹੜਾ ਹੌਟ ਸਪੌਟ ਮੰਨਿਆ ਜਾਂਦਾ, ਜਿਵੇਂ ਕਿ ਬੀੜ ਤਲਾਬ ਤੇ ਬਠਿੰਡੇ ਦਾ ਧੋਬੀਆਣਾ, ਜਿਸ ਨੂੰ ਚਿੱਟੇ ਦਾ ਹੌਟ ਸਪੌਟ ਮੰਨਿਆ ਜਾਂਦਾ। ਤੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੋ ਘਰਾਂ ਦੇ ਤੇ ਕਾਰਵਾਈ ਕੀਤੀ ਗਈ ਆ। ਅ, ਹਾਲਾਂਕਿ ਸਿਵਲ ਪ੍ਰਸ਼ਾਸਨ ਵੱਲੋਂ ਨਜਾਇਜ਼ ਉਸਾਰੀ ਨੂੰ ਲੈ ਕੇ ਕਾਰਵਾਈ ਕੀਤੀ ਗਈ ਆ, ਪਰ ਦੂਜੇ ਪਾਸੇ ਉਹਨਾਂ ਦੇ ਮਾਮਲੇ ਵੀ ਦਰਜ ਕੀਤੇ ਗਏ ਹੋਏ ਨੇ ਪਿਛਲੇ ਸਮਿਆਂ ਵਿੱਚ। ਉਸ ਨੂੰ ਲੈ ਕੇ ਜ- ਪੁਲਿਸ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਆ ਕਿ ਇਹ ਚਿੱਟੇ ਦਾ ਕਾਰੋਬਾਰ ਕਰਦੇ ਸੀ ਅਤੇ ਨਾਲ ਹੀ ਉਹਨਾਂ ਦੀ ਜਿਹੜੀ ਅ, ਮਕਾਨ ਬਣਾਏ ਸੀ, ਬਿਲਡਿੰਗਾਂ ਵੱਡੀਆਂ ਵੱਡੀਆਂ ਬਣਾਈਆਂ ਸੀ, ਉਹ ਚਿੱਟੇ ਦੀ ਤਸਕਰੀ ਤੋਂ ਬਣਾਈਆਂ ਸੀ। ਤੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਬਠਿੰਡਾ ਪੁਲਿਸ ਵੱਲੋਂ ਅ, ਉਪਰੋਕਤ ਦੋ ਘਰਾਂ ਨੂੰ ਢਾਹ ਦਿੱਤਾ ਗਿਆ। ਅੱਜ ਵੱਡੀ ਕਾਰਵਾਈ ਕੀਤੀ ਗਈ ਹੈ ਨਸ਼ਾ ਤਸਕਰਾਂ ਦੇ ਖਿਲਾਫ। ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁੱਡਾ ਨੂੰ ਨਾਲ ਲੈ ਕੇ ਇਹ ਕਾਰਵਾਈ ਕੀਤੀ ਗਈ ਹੈ। ਐਸਡੀਐਮ ਬਲਕਰਨ ਸਿੰਘ ਨੇ ਵੀ ਜਾਣਕਾਰੀ ਦਿੱਤੀ ਹੈ ਵੀ ਜਿਹੜੀ ਮਾਮਲੇ ਨਸ਼ੇ ਨੂੰ ਲੈ ਕੇ ਦਰਜ ਆ, ਉਸ ਦੀ ਜਾਣਕਾਰੀ ਤਾਂ ਪੁਲਿਸ ਹੀ ਦੱਸ ਸਕਦੀ ਆ, ਪਰ ਜਿਹੜੀ ਨਜਾਇਜ਼ ਉਸਾਰੀ ਕੀਤੀ ਗਈ ਆ ਤਾਂ ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ ਸੀ, ਕਾਨੂੰਨੀ ਪ੍ਰਕਿਰਿਆ ਪੂਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਇਹ ਦੋ ਘਰਾਂ ਨੂੰ ਢਾਹ ਦਿੱਤਾ ਗਿਆ। ਬਹੁਤ ਸਾਰੇ ਲੋਕ ਨੇ, ਵੱਖ-ਵੱਖ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਵੀ ਨੇ। ਹਾਲਾਂਕਿ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਅ, ਜਿਹੜੇ ਅ, ਵੇਚਦੇ ਜਾਂ ਆਪਾਂ ਕਹਿ ਦਈਏ ਜਿਨ੍ਹਾਂ ਦੇ ਘਰ ਢਾਉਂਦੇ ਰਹੇ, ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਵੇਚਦੇ ਸੀ ਉਦੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਵੱਲੋਂ, ਪਰ ਹੁਣ ਅ, ਸਾਡੇ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ। ਪਰ ਦੂਸਰੇ ਪਾਸੇ ਕਈ ਮਹੱਲਾ ਵਾਸੀਆਂ ਦਾ ਕਹਿਣਾ ਕਿ ਜਿਹੜੀ ਇਹ ਕਾਰਵਾਈ ਹੈ ਬਿਲਕੁਲ ਪੁਲਿਸ ਪ੍ਰਸ਼ਾਸਨ ਵੱਲੋਂ ਠੀਕ ਕੀਤੀ ਗਈ ਹੈ, ਕਿਉਂਕਿ ਨੌਜਵਾਨ ਪੀੜ੍ਹੀ ਹੈ ਵੱਡੀ ਪੱਧਰ ਤੇ ਜਿਹੜੀ ਅ, ਚਿੱਟੇ ਦਾ ਸ਼ਿਕਾਰ ਹੋਣ ਕਾਰਨ ਜਿਹੜੀਆਂ ਬਹੁਤ ਸਾਰੀਆਂ ਨੌਜਵਾਨਾਂ ਦੀਆਂ ਮੌਤਾਂ ਵੀ ਹੋ ਗਈਆਂ ਤੇ ਜਿਹੜੀ ਸਰਕਾਰ ਨੂੰ ਹੋਰ ਸਖਤ ਹੋਣ ਦੀ ਅ, ਲੋੜ ਆ। ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਚਿੱਟੇ ਦਾ ਕਾਰੋਬਾਰ ਕਰਦੇ ਨੇ, ਉਹਨਾਂ ਨੇ ਹੋ- ਬਹੁਤ ਹੋਰ ਆਪਣੀਆਂ ਬਿਲਡਿੰਗਾਂ ਵੱਖ-ਵੱਖ ਜਗ੍ਹਾ ਜਾਂ ਵੱਖ-ਵੱਖ ਪਰਿਵਾਰਾਂ ਦੇ ਨਾਮ ਤੇ ਬਣਾਈਆਂ ਹੋਈਆਂ ਤੇ ਇਹਨਾਂ ਘਰ ਢਾਉਣ ਨਾਲ ਕੋਈ ਫਰਕ ਨਹੀਂ ਪੈਣਾ। ਪ੍ਰਸ਼ਾਸਨ ਨੂੰ ਹੋਰ ਅ, ਜਾਂਚ ਕਰਨੀ ਚਾਹੀਦੀ ਆ ਜੇ ਜਿਹੜੇ ਪਰਿਵਾਰਾਂ ਦੇ ਨਾਮ ਜਿਹੜੀ ਪ੍ਰਾਪਰਟੀ ਹੋਰ ਆਪਣੇ ਪਰਿਵਾਰਕ ਜੀਆਂ ਦੇ ਨਾਂ ਕਰਵਾਈ ਗਈ ਆ, ਉਹਨਾਂ ਦੀ ਜਾਂਚ ਕਰਕੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਐਸਪੀ ਸਿਟੀ ਨਰਿੰਦਰ ਸਿੰਘ ਤੇ ਐਸਡੀਐਮ ਬਲਕਰਨ ਸਿੰਘ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਇਹ ਜਗ੍ਹਾ, ਇਹ ਜਿਹੜੀ ਸਰਕਾਰੀ ਜਗ੍ਹਾ ਤੋਂ ਕੋਈ ਵੇਚ ਹੀ ਨਹੀਂ ਸਕਦਾ ਬਗੈਰ ਰਜਿਸਟਰੀ ਤੋਂ, ਉਹਨੇ ਵੇਚ
ਇਹ ਤਿੰਨ ਥਾਈਂ ਵਿਕਦੀ ਹੈ ਜਗ੍ਹਾ ਇਹ। ਮੈਂ ਤਾਂ ਤੀਜੇ ਥਾਂ ਤੇ ਲਈ ਆ।
ਸਾਰਾ ਬਠਿੰਡਾ ਸਾਰੇ ਜਿਹੜੇ ਇਹ ਤੇ ਮੇਰੀ ਗੱਲ ਸੁਣ, ਜਿੰਨਾ ਵੀ ਇਹ ਸੌ ਘਰ ਹੈ ਨਾ, ਸਾਰਾ ਕੋਲੇ ਸ਼ਟਾਮ ਹੀ ਆ, ਕਿਸੇ ਕੋਲੇ
ਅੱਧੇ ਤੋਂ ਜ਼ਿਆਦਾ ਬਠਿੰਡਾ ਬਾਈ ਸਟਾਮਾਂ ਤੇ ਆ।
ਸਾਰਾ ਕੁ- ਕਿਸੇ ਕੋਈ ਕਹਦੇ ਬਠਿੰਡੇ ਚ ਇੱਥੇ ਰਿਸ਼ਤੇ ਆ।
ਰਜਿਸਟਰੀ ਨਹੀਂ ਹੈਗੀ, ਠੀਕ ਹੈ ਨਾ? ਤੇ ਮਤਲਬ ਮੇਰੀ ਮਾਤਾ ਨੇ ਜਦੋਂ ਇਹ ਪਾਇਆ ਹੈ ਤੇ ਉਹ ਪ੍ਰੂਫ ਵੀ ਅਸੀਂ ਕੀਤਾ ਹੈ।
ਆਹ ਤੈਨੂੰ ਪਤਾ ਹੀ ਆ ਭੈਣ
ਕਹਿੰਦੇ ਵੀ ਦੱਸੋ ਕਿਹੜੀ ਕਮਾਈ ਨਾਲ ਪਿਆ ਹੋਇਆ। ਤੇ ਮੇਰੀ ਮਾਤਾ ਨੇ ਬਰਨਾਲੇ ਵਾਲਾ ਘਰ ਛੇ ਲੱਖ ਦਾ ਵੇਚਿਆ ਰਜਿਸਟਰੀ ਵਾਲਾ, ਉਹ ਵੀ ਅਸੀਂ ਹਰਜੋਤ ਸਰ ਨੂੰ ਦੇ ਕੇ ਆਏ
ਜੇ ਬਾਈ
ਤਿੰਨ ਸਾਲ ਸਾਡਾ ਮੁੰਡਾ ਜਾ ਕੇ ਆਇਆ।
ਤੇ ਤਿੰਨ ਸਾਲ ਮੇਰਾ ਭਰਾ ਕੁਵੈਤ ਲਾ ਕੇ ਆਇਆ, ਉਹ ਵੀ ਅਸੀਂ ਉਹ ਦਿਖਾ ਕੇ ਆਏ। ਤੇ ਜਦੋਂ ਅਸੀਂ ਪੁੱਡਾ ਵਾਲਾ ਕੋਲੇ ਜਾਂਦੇ ਸੀ ਤੇ ਪੁੱਡਾ ਵਾਲੇ ਇਹ ਗੱਲ ਕਹਿੰਦੇ ਸੀ ਸਾਨੂੰ ਕਿ ਸਾਨੂੰ ਹਰਜੋਤ ਕਹਿੰਦਾ ਏ ਕਿ ਵੀ ਉਹ ਘਰ ਨਸ਼ਾ ਵੇਚਦੇ ਆ ਤੇ ਉਹਨਾਂ ਨੇ ਢਾਏ ਜਾਣ।
ਹਾਂ, ਹਰਜੋਤ ਕੋਲੇ ਜਾ ਕੇ ਆਈ ਮੈਂ, ਕਾਗਜ਼ ਵਿਖਾ ਕੇ ਆਈ ਹਰਜੋਤ ਨੂੰ। ਐਂ ਚੱਲ ਬਸ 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 ਬਸ, ਚੱਲ ਬਸ
ਤੇ ਅਸੀਂ ਕਿਹਾ ਵੀ ਸਾਨੂੰ ਫਰਜ਼ ਮਾਰ ਕੇ ਦੇਖੋ, ਮੇਰਾ ਭਰਾ ਪੀਂਦਾ ਸੀ, ਤਿੰਨ ਪੰਜ ਸਾਲ ਪੁਰਾਣਾ ਕੇਸ ਆ, ਤਿੰਨ ਗ੍ਰਾਮ ਦਾ ਵੀ,
ਖੜ ਜਾ ਇੱਕ ਮਿੰਟ।
ਬਸ ਬਸ ਬਸ
ਠੀਕ ਹੈ ਨਾ? ਤੇ ਨਜਾਇਜ਼ ਉਹ
ਜੇ ਬਾਈ ਜੀ ਇਹ
ਬਸ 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 ਬਸ।
ਕੀਤਾ।
ਜੇ ਅਨਲੀਗਲ ਹੁੰਦਾ, ਦੋ ਨੰਬਰ 'ਚ ਹੁੰਦਾ, ਇਹ ਦੋ ਨੰਬਰ ਤੇ ਬੈਠੇ ਹੁੰਦੇ, ਇਹ ਸੀਵਰ ਪਏ ਆ, ਜੇ ਕੋਈ ਗੱਲੋਂ ਹੀ ਪਏ ਆ ਹਨਾ, ਇਹ
ਹਾਂ, ਟੂਟੀਆਂ ਦੇ ਬਿੱਲ ਆ।
ਬਾਰਾਂ ਸਾਲ ਸਾਨੂੰ ਲਿਆਏ ਨੂੰ ਹੋ ਗਏ ਬਾਰਾਂ
ਟੂਟੀਆਂ ਦੇ ਕਨੈਕਸ਼ਨ ਦਿੱਤੇ, ਕੋਈ ਗੱਲੋਂ ਦਿੱਤੇ ਆ ਪੁੱਡਾ ਵਾਲਿਆਂ ਨੇ? ਜੇ ਹੁਣ ਕਹਿੰਦੇ ਆ ਪੁੱਡਾ ਵਾਲੇ ਢਾਹ ਕੇ ਗਏ ਆ, ਉਹਦੇ ਕਨੈਕਸ਼ਨ ਕਿਉਂ ਦਿੱਤੇ ਆ? ਇਹ ਪੁੱਡਾ ਵਾਲੇ ਟੈਕਸ ਕਿਉਂ ਭਰ ਲੈਂਦੇ ਹੈਗੇ?
ਹਾਂ, ਸਰਕਾਰੀ ਨੰਬਰ ਕਿਉਂ ਲਾਇਆ?
ਇਹ ਟੈਕਸ ਫੇਰ ਹੀ ਲੈਂਦੇ ਆ ਨਾ ਆਪਣੇ ਤੋਂ।
ਇਹ ਲੱਗਦਾ ਵੀ ਜੇ ਨਜਾਇਜ਼ ਸੀ ਤਾਂ ਸਰਕਾਰ ਨੂੰ ਬਣਨ ਨਹੀਂ ਸੀ ਦੇਣੇ ਚਾਹੀਦੇ।
ਨਜਾਇਜ਼ ਹੀ ਆ ਬਾਈ ਜੀ, ਫਿਰ ਜ਼ਿਆਦਾ ਪਹਿਲਾਂ ਨਾ ਪਾਉਣ ਦੇ।
ਸਹੀ ਗੱਲ ਹੈ।
ਹਨਾ,
ਨਾਲੇ ਜਿੱਦਣ ਜਿੱਦਣ ਛੱਤ ਪਈ ਆ ਉਦਣ ਪੁੱਡਾ ਵਾਲੇ ਸਾਡੇ ਕੋਲੇ ਆਏ ਆ ਤੇ ਕਹਿੰਦੇ ਵੀ ਛੱਤ ਪਾਉਣੀ।
ਕੌਣ ਉਹ?
ਅਸੀਂ ਕਿਹਾ ਹਾਂ, ਤੁਹਾਡੇ ਕੋਲੇ ਕੀ ਸਬੂਤ ਆ, ਸੱਤ ਕਾਹਦੇ ਕਾਗਜ਼ ਦਿਖਾਏ ਤੇ ਪੰਜ ਹਜ਼ਾਰ ਰੁਪਈਆ ਲੈ ਕੇ ਗਏ।
ਆ ਦੇਖੋ, ਮੈਂ ਕਮੇਟੀ 'ਚ ਪੈਸੇ ਭਰੇ ਜਦੋਂ ਬਾਰਾਂ ਸਾਲ ਦਾ ਮੈਂ ਮਕਾਨ ਲਿਆ, ਮੈਂ ਕਮੇਟੀ 'ਚ ਪੈਸੇ ਵੀ ਭਰੇ ਆ।
ਜਿੱਦਣ ਇਸ ਮਕਾਨ ਦੀ ਛੱਤ ਪਈ ਆ, ਪੰਜ ਹਜ਼ਾਰ ਰੁਪਈਆ ਪੁੱਡਾ ਵਾਲੇ
ਪੁੱਡਾ ਵਾਲੇ ਆਪ ਲੈ ਕੇ ਗਏ।
ਕਮੇਟੀ 'ਚ
ਲੈ ਕੇ ਗਏ ਆ ਸਾਥੋਂ। ਫਿਰ ਪੁੱਡਾ
ਹਾਂ,
ਕਮੇਟੀ 'ਚ ਮੈਂ ਨਹੀਂ ਨਹੀਂ ਆ ਦੇਖ, ਕਮੇਟੀ 'ਚ ਪੈਸੇ ਵੀ ਭਰੇ
ਵਾਲੇ ਉਸ ਦਿਨ ਹੀ ਰੋਕਦੇ, ਨਜਾਇਜ਼ ਕਬਜ਼ਾ ਹੈ, ਵੀ ਛੱਤ ਕਿਉਂ ਪੈਣ
ਕੱਲਾ ਕੱਲਾ
ਆ।
ਦਿੱਤੀ?
ਚੁੱਪ ਕਰ।
ਬੋਲੋ ਮਾਤਾ।
ਚੁੱਪ ਕਰ। ਮੈਂ
ਆ ਵੇ
ਬੋਲੇ ਬੋਲੇ
ਉੱਤੇ ਜਿੱਦਣ ਛੱਤ ਪਈ ਉਦਣ ਵੀ ਪੁੱਡਾ ਵਾਲੇ ਆਏ, ਕਹਿੰਦੇ ਸਾਨੂੰ ਛੱਤ ਉੱਪਰ ਪਾਤੀ, ਸਾਨੂੰ ਖਰਚਾ ਪਾਣੀ ਦੇ ਦਿਓ ਤੇ ਛੱਤ ਤੁਸੀਂ ਉੱਤੇ ਪਾ ਲਓ। ਫਿਰ ਉਦਣ ਹੀ ਸਾਨੂੰ ਨਾ ਪੈਣ ਦਿੰਦੇ ਇਹ,
ਇੱਧਰ ਹੋ ਡਿੱਗ ਜੂ ਯਾਰ।
ਉਹਦੇ ਕਿਹੜਾ
ਉਦਣ ਰੋਕਦੇ। ਇੱਧਰ ਪਿਆ ਆ ਜਿਹੜਾ ਬਾਂਗੀ ਘੱਟ ਆਇਆ, ਉਦਣ ਵੀ ਜਿੱਦਣ ਛੱਤ ਪਈ ਉਹ ਪੁੱਡਾ ਵਾਲਿਆਂ ਨੂੰ ਇਹਨਾਂ ਨੇ ਪੰਜ ਹਜ਼ਾਰ ਰੁਪਇਆ ਦਿੱਤਾ, ਕਹਿੰਦੇ ਪਾ ਲਓ, ਠੀਕ ਹੈ, ਜੋ ਵੀ ਕਾਗਜ਼ ਪੱਤੇ ਹੈਗੇ ਦਿਖਾਓ। ਫਿਰ ਉਦਣ ਹੀ ਕਹਿ ਦਿੰਦੇ ਤੁਸੀਂ ਨਜਾਇਜ਼ ਕਬਜ਼ੇ 'ਚ ਘਰ ਪਾਣੇ, ਕਿਉਂ ਸਾਡਾ ਨੁਕਸਾਨ ਹੁੰਦਾ, ਅਸੀਂ ਨਾ ਪਾਉਂਦੇ। ਉਦੋਂ ਤਾਂ ਕਹਿੰਦੇ ਪਾ ਲਓ।
ਜਿਹੜੇ ਪੁੱਡਾ ਵਾਲੇ ਨੇ ਬਈ ਸਮਾਰਟ ਕਾਰਡ ਇਸ਼ੂ ਕੀਤੇ ਹੈਗੇ, ਦਿੱਤੇ ਹੈਗੇ ਨੀਲੇ ਕਾਰਡ, ਉਹ ਕੋਈ ਗੱਲੋਂ ਦਿੱਤੇ ਇਹਨਾਂ ਨੇ।
ਭੈਣ ਇੱਧਰ ਹੋ ਵੀ।
ਹੁਣ ਅੱਧੇ ਬਠਿੰਡੇ 'ਚ ਰਜਿਸਟਰੀ ਹੈ ਨਹੀਂ, ਤੁਹਾਨੂੰ ਵੀ ਪਤਾ ਹੈ, ਸਾਰਿਆਂ ਨੂੰ ਪਤਾ ਹੈ ਨਾ, ਚੌਂਸਰ ਬਸਤੀ ਤੋਂ ਲੈ ਕੇ ਉਧਰ ਮਾਲ ਟਾਊਨ ਹੋਰ ਸਾਰੇ, ਕਿਸੇ ਕੋਲੇ ਕੋਈ ਰਜਿਸਟਰੀ ਨਹੀਂ, ਸਾਰੇ ਸਟਾਮਾਂ ਤੇ
ਰਜਿਸਟਰੀ ਕੋਈ ਦਿਖਾ ਦੇਵੇ, ਸੌ ਘਰ ਆ ਰਜਿਸਟਰੀ।
ਫਿਰ ਦੋ ਘਰਾਂ ਤੇ ਹੀ ਕਾਰਵਾਈ ਕਿਉਂ ਕੀਤੀ?
ਆ। ਇਹੀ ਤਾਂ ਮੈਂ ਪੁੱਛ ਰਿਹਾ ਵੀ ਇਹ ਦੋ ਘਰਾਂ ਦੀ ਹੀ ਕਿਉਂ? ਜਾਂ ਇਹ ਇਹਨਾਂ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਵੀ ਇਹ ਕਾਰਵਾਈ ਕਾਹਦੀ, ਜਿਨ੍ਹਾਂ ਦੇ ਪਰਚੇ ਆ ਉਹਨਾਂ ਦੇ ਢਾਏ ਆ? ਕਹਿੰਦੇ ਨਹੀਂ, ਇਹ ਪੁੱਡਾ ਵਾਲੇ ਕੰਨਿਓ ਆਏ ਆ।
ਪਰਚੇ ਕਿਹੜਾ ਸਾਡੇ ਤੇ ਜ਼ਿਆਦਾ? ਘਰ ਵਾਲੇ ਤੇ ਮੇਰੇ ਤੇ ਦੋ ਆ, ਇੱਕ ਮੇਰੇ ਤੇ ਹੈਗਾ।
ਹਾਂ ਹਾਂ, ਉਹ ਕਹਿੰਦੇ ਵੀ ਪੁੱਡਾ ਵਾਲੇ ਕੰਨਿਓ
ਕੋਈ ਜ਼ਿਆਦਾ ਪਰਚੇ ਨਹੀਂ ਸਾਡੇ
ਨਹੀਂ, ਉਹ ਕਹਿੰਦੇ ਵੀ ਇਹ, ਉਹ ਕਹਿੰਦੇ ਪ੍ਰੋਸੈਸ ਚੱਲੀ ਜਾਂਦਾ, ਬਾਕੀ ਸਾਰਿਆਂ ਦੇ ਵੀ ਢਾਉਣਗੇ, ਪ੍ਰੋਸੈਸ ਚੱਲ ਰਿਹਾ ਜੀ।
ਆਏ ਹੈਗੇ। ਹਾਂ, ਅਸੀਂ ਉਹਨਾਂ ਨੂੰ ਪੁੱਛਿਆ ਵੀ ਕਾਹਦੇ ਵਾਸਤੇ, ਇਹ ਕਹਿੰਦੇ ਅਸੀਂ ਪੁੱਡਾ ਵਾਲੇ ਕੰਨਿਓ ਆਏ ਆ। ਪੁੱਡਾ ਜੀ ਇਹ ਪੁਲਿਸ ਕਾਹਤੋਂ ਆਈ ਆ? ਕਹਿੰਦੇ ਪੁੱਡਾ ਵਾਲੇ ਪ੍ਰੋਟੈਕਸ਼ਨ ਵਾਸਤੇ ਆਏ।
ਉਹ ਵੀ ਦੱਸ ਜਿਹੜੇ ਪੁੱਡਾ ਵਾਲੇ ਕਹਿੰਦੇ ਸੀ ਜਾ ਕੇ ਵੀ ਸਾਡਾ।
ਕਿੰਨੇ ਕੁ ਮਰ ਗਏ ਹੁਣ ਤੱਕ ਜੀ ਇਹ
ਬਹੁਤ ਮਰ ਗਏ ਜੀ, ਗਿਣਤੀ ਹੈ ਨਹੀਂ।
ਘੱਟੋ ਘੱਟ ਵੀਹ ਮੁੰਡੇ ਪੱਚੀ ਮਰ ਗਏ ਇੱਥੇ।
ਇਸੇ ਨਸ਼ੇ ਨਾਲ ਹੀ?
ਹਾਂ, ਟੀਕੇ ਲਾ ਲਾ ਕੇ।
ਠੀਕ ਹੈ, ਲਾ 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 ਕੇ
ਇਹ
ਤੇ ਲੋ ਰੋਕਣ ਦੀ ਕੋ
ਉਹ ਮਾਵਾਂ ਦਾ ਹਾਲ ਕੀ ਹੈ ਹੈਂ, ਜਿਨ੍ਹਾਂ ਮਾਵਾਂ ਦੇ ਪੁੱਤ ਮਰ ਗਏ।
ਕਿੰਨੇ ਕੁ ਲੋਕ ਵੇਚਦੇ ਮਾਤਾ?
ਇਹ ਬਹੁਤ ਵੇਚਦੇ ਆ।
ਕਿੰਨੇ ਕੁ ਲੋਕ ਵੇਚਦੇ ਆ?
ਬਹੁਤ ਆਹ ਗਲੀ ਤਾਂ ਨਾ ਜਮਾ ਇਹਨਾਂ ਨੇ ਆਤੀ ਚੱਕਤੀ ਸੀ। ਇਸ ਗਲੀ ਦੇ ਵਿੱਚ ਤਾਂ ਬਹੁਤ ਇਹ ਚਿੱਟਾ ਵੇਚਦੇ ਸੀ, ਚਿੱਟੇ
ਮੇਰਾ ਬੈਂਟ ਹੈ।
ਤੇ ਹੁਣ ਕਹਿੰਦੇ ਵੀ ਅਸੀਂ ਨਜਾਇਜ਼ ਕੀਤੀ ਹੈਗਾ, ਹੁਣ
ਤੋਂ ਬਿਨਾ।
ਹਾਂ ਜੈ ਜੈ।
ਕਹਿੰਦੇ ਵੀ ਨਜਾਇਜ਼ ਹੈਗਾ ਕਾਰਵਾਈ ਕੀਤੀ ਹੈ, ਇਹ
ਨਹੀਂ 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 ਨਹੀਂ,
ਜਾਇਜ਼ ਨਹੀਂ, ਜਾਇਜ਼ ਕੀਤੀ ਹੈ ਜਮਾ,
ਨਜਾਇਜ਼ ਕੀਤੀ ਹੈ।
ਜੈ ਜਮਾ
ਜਾਇਜ਼ ਕੀਤੀ ਹੈ।
ਇਹ ਅੱਗੇ ਹੋਰ ਵੀ ਹੋਵੇ ਕਾਰਵਾਈ ਨਾ,
ਹਾਂ, ਅੱਗੇ ਵੀ ਕਾਰਵਾਈ ਜਿਹੜਾ ਕੋਈ ਚਿੱਟਾ ਵੇਚਦਾ ਉਹਦੇ ਨਾਲ ਹੀ ਹੋਣੀ ਚਾਹੀਦੀ।
ਹੁੰਦਾ ਜਾਵੇ।
ਸਰਕਾਰ ਨੂੰ ਇਹ ਸਖਤ ਹੋਣਾ ਪਊ ਨਾ, ਸਖਤ ਜਿਵੇਂ ਹੁਣ ਸਖਤੀ ਦਿਖਾਈ ਹੈ, ਇਹ ਪਹਿਲਾਂ ਹੋ ਜਾਂਦੀ ਤਾਂ ਨਸ਼ਾ ਵੱਧਦਾ ਨਹੀਂ ਇੰਨਾ।
ਹਾਂ ਹਾਂ, ਫਿਰ ਜੀ ਉਹੀ ਗੱਲ ਆ, ਆ ਜਾਂਦੇ ਸੀ, ਫੜ ਲੈਂਦੇ ਸੀ, ਹੱਥ ਨੂੰ ਛੱਡ ਦਿੰਦੇ ਸੀ।
ਫੇਰ ਆ ਕੇ ਵੇਚਣਾ ਪੈਂਦੇ ਆ।
ਉਹ ਇਹ ਨਾ ਹੌਲੀ ਹੌਲੀ ਪਤਾ ਕੀ ਹੈ ਜੀ, ਕਾਗਜ਼ੀ ਕਾਰਵਾਈ ਕਾਗਜ਼ੀ ਕਰਦੇ ਕਰਦੇ ਕਾਰਵਾਈ ਕਰਨੀ ਪੈਂਦੀ ਹੈ, ਮੁੜ ਕੇ ਨਹੀਂ ਫਿਰ ਇੱਕ ਰੁਪਏ ਦਾ ਕਾਗਜ਼ੀ ਕਾਰਵਾਈ ਕਰਕੇ ਫੇਰ ਢਾਏ ਆ।
ਹਾਂ, ਫੇਰ ਲੱਗ ਜਾਂਦੇ ਸੀ ਵੇਚਣ। ਠੀਕ ਹੈ।
ਹੁਣ ਜਿਹੜੇ ਬਾਕੀਆਂ ਦੀ ਵੀ ਕਾਗਜ਼ੀ ਕਾਰਵਾਈ ਹੋਈ ਜਾਂਦੀ ਆ, ਬਾਕੀ ਵੀ ਢਾਉਣ ਗਏ ਆ ਕਹਿੰਦੇ ਆ ਪੁਲਿਸ।
ਵਧ ਗਏ ਜੀ, ਬਹੁਤ ਵਧ ਗਏ।
ਫੇਰ ਹੀ ਆ ਵੀ ਨਸ਼ਾ
ਹਟਣਗੇ, ਐਵੇਂ ਹਟਣਗੇ ਨਹੀਂ।
ਇਹ ਇਹ ਜਿਵੇਂ ਐਡੇ ਵੱਡੇ
ਗੱਲ ਇਹ ਤਾਂ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ, ਸਾਰੀ ਬੀਜੀ ਵੇਚਦੀ ਆ ਟੋਟਲੀ ਇਹ ਤਾਂ।
ਤਾਂ ਹੀ ਢਾਏ ਆ, ਐਵੇਂ ਐਵੇਂ ਢਾਏ, ਤਾਂ ਹੀ ਢਾਏ ਆ।
ਵੇਚਦੇ ਵੇਚਦੇ ਆ ਜੀ ਇਹ ਤਾਂ।
ਨਹੀਂ, ਇੱਕ ਜਿਵੇਂ ਐਡੇ ਵਧੀਆ ਵਧੀਆ ਘਰ ਪਾਏ ਆ, ਮਿਹਨਤ ਵਾਲਾ ਬੰਦਾ ਪਾ ਸਕਦਾ ਇੰਨੇ?
ਮਿਹਨਤ ਵਾਲਾ ਨਹੀਂ ਪਾ ਸਕਦਾ ਸੀ, ਚਾਰ ਜਣੇ ਆ ਕਮਾਊ ਜੀ, ਦਿਨ ਰਾਤ ਮੇਰੇ ਨਹੀਂ ਸਿਰ ਤੋਂ ਬੱਠਾ ਲੈਂਦਾ ਤੇ ਸਾਡੇ ਦੇਖ ਲਓ ਤੁਸੀਂ ਜਾ ਕੇ ਖੂਹ ਬਣਿਆ ਪਿਆ।
ਫੇਰ ਰੋਟੀ ਖਾਂਦਾ
ਮੇਰੇ ਤਾਂ ਦੋਨੇ ਪੱਟ ਤੇ, ਮੈਂ ਕਿੱਧਰ ਜਾਵਾਂ? ਬੰਦੇ ਦੇ ਮੇਰੇ ਦੇ ਇੱਕ ਹੱਥ ਆ, ਮੇਰੇ ਤਾਂ ਦੋਨੇ ਪੱਟ ਤੇ ਨਸ਼ੇ ਵਾਲਿਆਂ ਨੇ।
ਨਸ਼ੇ ਵਾਲਿਆਂ ਨੇ।
ਆਓ ਭਾਈ ਆ ਸੈਂਟਰ 'ਚ ਸਿੱਟੇ।
ਨਹੀਂ, ਇਹ ਕੀ ਅਹ, ਕੁੱਟਿਆ ਸੀਗਾ ਕੀ ਕੀ
ਕੁੱਟਿਆ ਕੋ ਤੇ ਚਿੱਟਾ ਖਾਂਦੇ ਆ।
ਚਿੱਟਾ ਪੀਂਦਾ ਆ ਕੌਣ?
ਦੋਨੇ ਮੁੰਡੇ ਮੇਰੇ ਤਾਂ ਲੱਗੇ ਨਸ਼ਿਆਂ ਤੇ।
ਹੁਣ ਉਹ ਕਈ ਬਹੁਤ ਨੌਜਵਾਨ ਲੱਗੇ ਨਸ਼ੇ ਤੇ।
ਜਿਹੜੀ ਜਿਹੜੀ ਅੱਜ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ? ਠੀਕ ਹੈ, ਕਾਰਵਾਈ ਹੋਣੀ ਚਾਹੀਦੀ?
ਇਹ ਤਾਂ ਠੀਕ ਆ ਜੀ, ਐਂ ਕਰਨਾ ਵਧਗਾ ਜਦੋਂ ਲੋਕਾਂ ਦੇ ਪੁੱਤ ਮਰਦੇ ਆ ਵੀਹ ਵੀਹ ਸਾਲਾਂ ਦੇ, ਉਹ ਮਾਵਾਂ ਦੇ ਹਾਲ ਪੁੱਛ ਕੇ ਦੇਖੋ।
ਪੁਲਿਸ ਕਹਿੰਦੀ ਹੈ ਵੀ ਜਿਹੜੀ ਕਮਾਈ ਨਾਲ ਘਰ ਪਾਏ ਇਹਨਾਂ ਨੇ, ਉਹ ਕਮਾਈ ਖਤਮ ਕਰਨੀ ਹੈ ਪੁਲਿਸ, ਇਹ ਸਰਕਾਰ ਹੀ ਕਹਿੰਦੀ ਹੈ।
ਆਪਾਂ ਤਾਂ ਕਹਿੰਦੇ ਅਕਾਊਂਟ ਚੈੱਕ ਕਰਨ ਜੀ, ਸਮਾਰ ਕੇ ਚੈੱਕ ਕਰਨ, ਉਹ ਕਰਨ।
ਨਹੀਂ ਸੀ ਦੇਣਾ ਜਿਹੜਾ
ਨਹੀਂ, ਹਜੇ ਉਹ ਕਹਿੰਦੀ ਮੇਰੇ ਅੰਦਰ ਸੋਨਾ ਸੋਨੇ ਦੀਆਂ ਬਾਲੀਆਂ ਰਹਿ ਗਈਆਂ ਅੰਦਰ।
ਤੇ ਬਾਲੀਆਂ 'ਚ ਜਿਹੜੀਆਂ ਕੋਠੀਆਂ ਝੀਲਾਂ ਤੇ ਪਾਈ ਬੈਠੇ ਆ, ਕੋਈ ਆਪਦੇ ਭਰਾ ਦੇ ਨਾਂ ਕਰਾਈ ਬੈਠੀ ਆ, ਕੋਈ ਭੈਣਾਂ ਦੇ ਨਾਂ ਤੇ ਕਰਾਈ ਬੈਠੇ ਆ।
ਅੱਛਾ।
ਗੱਲੋ ਵਾ ਗੱਡੀਆਂ ਕਢਾਈ ਬੈਠੇ, ਉਹ ਭਰਾਵਾਂ ਦੇ ਨਾਂ ਤੇ ਕਰਾਈ ਬੈਠੇ ਆ, ਕੋਈ ਹੋਰ ਬੁੜੀਆਂ ਦੇ ਨਾਂ ਤੇ ਕਰਾਈ ਬੈਠੇ ਆ, ਆਪਦੇ ਨਾਂ ਤੇ ਤਾਂ ਕਰਾਉਂਦੇ ਹੀ ਨਹੀਂ।
ਲੱਗਦਾ ਲੱਗਦਾ ਹੋਰ ਜਾਂਚ ਕਰਨ ਦੀ ਲੋੜ ਆ।
ਤੇ ਜਾਂਚ ਕਰਨ ਹੋਰ ਸਭ ਐਂਡ ਤੋਂ ਲਾ ਕੇ ਕਰਨ।
ਇਹਨਾਂ ਨੂੰ ਅੱਗੇ ਇੰਨਾ ਇੰਨਾ ਅੱਗੇ ਜਾਣ ਦੇ ਦੇ- ਦੇਣਾ ਚਾਹੀਦਾ ਨਹੀਂਗਾ।
ਹਾਂ।
ਉੱਥੇ ਹੋਰ ਟਿਕਾਣੇ ਬਣਨਗੇ, ਉੱਥੇ
ਬੀਬੀ।
ਪਾਏ ਆ ਹੋਰ ਕੋਠੀਆਂ।
ਅੱਛਾ,
ਉਹ ਵਿਕ ਕੇ ਫਿਰ ਤੀਜੇ ਚ ਵਾ- ਦੂਜੇ ਤੀਜੇ ਚ ਵਜ ਜਾਣਗੀਆਂ। ਇਹਨਾਂ ਦੇ ਬਥੇਰੇ ਟਿਕਾਣੇ ਆ।
ਤਾਂ ਹੀ ਇਹਨੂੰ ਟੈਨਸ਼ਨ ਨਹੀਂ ਲੈਂਦੇ ਉਹ ਵੀ ਸਾਡੇ ਕੋਲ ਹੋਰ ਵੀ ਆ।
ਹਰਾਮ ਦੀ ਕਮਾਈ ਹੈ।
ਇਹਨਾਂ ਦਾ ਬਾਂਗੀ ਦਾ ਘਾਟਾ ਆ, ਇਹ ਕੋਠੀ ਲਵਾਈ ਬੈਠੀ।
ਬਣਾ ਬਣਾ ਕੇ ਇਹਨਾਂ ਨੇ ਨਾਲੇ ਤਾਂ ਇਹ ਆਹ ਜਿਹੜਾ ਬਾਂਗੀ ਦਾ ਪਹਿਲਾ ਨੰਬਰ ਲੱਗਿਆ, ਨਾਲੇ ਤਾਂ ਪੈਸੇ ਲੈਂਦੀਆਂ ਸੀ।
ਅੱਛਾ, ਇਹ ਵੀ ਹੈ, ਇਹ ਸਾਰਾ ਸਕੀਮ ਹੀ ਹੈ ਨਾ।
ਅਗਲੀਆਂ ਲਈ ਬੈਠੀਆਂ ਬਾਹਰ ਪਲਾਟ ਆ।
ਪਹਿਲੀ ਸੈਟਿੰਗ ਕਰੀ ਬਿਠਿਆ ਅਗਲੇ, ਕਦੇ ਕਿਸੇ ਦਾ ਨਾਮ ਕਰਾਇਆ, ਰਿਸ਼ਤੇਦਾਰ
ਕੱਢੀ ਬੈਠੇ ਸੈਟਿੰਗ ਤਾਂ ਸਾਰਿਆਂ ਦੇ ਪਾਏ ਹੋਏ ਆ। ਜਿਹੜਾ ਇੱਧਰਲੇ ਉਰਲੇ, ਜਿਹੜਾ ਬਾ- ਬਾਂਗੀ ਕੇ ਘਰ ਦੇ ਨਾਲ ਉਰਲੇ ਪਾਸੇ ਆ, ਕਾਲਾ ਪੱਥਰ ਲੱਗਿਆ ਤੇ ਉਹਦੇ ਬੰਦਾ ਉਹਦੇ ਨਹੀਂ, ਪੁੱਤ ਉਹਦੇ ਨਹੀਂ, ਕਿਹਦੀ ਕਮਾਈ ਆ?
ਕੋਈ ਮਰਜ਼ੀ ਆ, ਸਾਰਿਆਂ ਦੇ- ਸਾਰਿਆਂ ਦੇ ਹੋਣੀ ਚਾਹੀਦੀ ਹੈ ਕਾਰਵਾਈ।
ਪੱਥਰ ਵਿੱਚ ਦੀ ਮੂੰਹ ਦੀਂਦਾ ਉਹਦੇ। ਕਿਹਦੀ ਕਮਾਈ ਆ? ਰੰਡੀ ਦੀ ਨਹੀਂ ਆ, ਕਿੱਥੋਂ ਲਿਆਈ ਆ ਕਮਾਈ ਉਹ ਜਿਨ੍ਹਾਂ ਦੇ ਪੁੱਤ ਮਰਦੇ ਆ?
ਉਹਨਾਂ ਨੂੰ ਪਤਾ ਹੁੰਦਾ ਜਿਹਦਾ ਮਰਦਾ ਨਾ।
ਹਾਂ, ਦੋਨੇ ਮੇਰੇ ਭੰਨ ਤੇ ਸਰਿਆਮ ਦਿੰਦੇ ਹੱਸ ਹੱਸ ਕੇ ਗੱਲਾਂ ਕਰਦੀਆਂ ਸਾਡੇ ਵੀ ਆ, ਹੱਸ ਹੱਸ ਗੱਲਾਂ ਕਰਦੀਆਂ। ਆ ਖੜੀ ਇਹਦਾ ਕਣ ਵਰਗਾ ਪੁੱਤ ਆ ਜਿਹੜੀ ਦਾ ਮਰਿਆ ਤੇ ਦੂਜਾ ਵੀ ਲੱਗਿਆ ਪਿਆ ਵਿਚਾਰੀ ਦਾ। ਆ ਖੜੀ ਵਿਚਾਰੀ, ਇਹ ਕੀ ਕਰੇ? ਵੀਹ ਸਾਲਾਂ ਦਾ ਪੁੱਤ ਤੁਰ ਗਿਆ, ਉਹ ਲੰਮੀ ਜਿਹਾ ਦੂਜਾ ਵੀ ਸੈਂਟਰ ਚ ਵਿਚਾਰੀ ਦੇ।
ਬੀਬੀ, ਘਰੇ ਕੌਣ ਕੌਣ ਤੁਹਾਡੇ?
ਇਸ ਗੱਲ
ਇੱਧਰ ਇੱਧਰ ਆਇਓ, ਰੌਲਾ ਵਾਲਾ ਵੀ ਜਾਂਦਾ, ਇੱਧਰ ਆਇਓ ਜੀ ਥੋੜ੍ਹਾ ਜਿਹਾ। ਇਹਨਾਂ ਦੇ ਕਾਰਵਾਈ ਹੁਣ ਰੱਬ ਕੀ ਹੋਊਗੀ, ਸਰਕਾਰ ਥੋੜੀ ਸਖਤ ਹੋ ਗਈ ਹੁਣ ਜੀ, ਸਾਰਾ ਐਂ ਢਾਣਗੇ ਘਰ ਜੀ ਹੌਲੀ ਹੌਲੀ।
ਸਾਡੇ ਬੱਚੇ ਤਾਂ ਮਾਂ ਨੂੰ ਮਾਂ ਕਹਿਣਾ ਭੁੱਲ ਗਏ, ਭੈਣ ਨੂੰ ਭੈਣ ਕਹਿਣਾ ਭੁੱਲ ਗਏ। ਅਸੀਂ ਬਹੁਤ ਜ਼ਿਆਦਾ ਦੁਖੀ।
ਸਾਰਾ ਹੀ ਪੰਜਾਬ ਦੁਖੀ ਹੋਇਆ ਪਿਆ ਜੀ, ਸਾਰੇ ਕਾਰਵਾਈ ਹੋ ਰਹੀ ਹੈ ਇਹ, ਜਿਵੇਂ ਤੁਹਾਡਾ ਹਾਲ ਹੈ।
ਦਸ ਦਸ ਸਾਲਾਂ ਦੇ ਜਵਾਕ ਆ ਜਿਹੜੇ ਅੱਜ ਮੈਂ ਹਸਪੀਟਲ 'ਚ ਵੇਖ ਕੇ ਆਈ ਹਾਂ।
ਤੇ ਮਾਵਾਂ ਐ ਬਾਹਾਂ ਫੜੀ ਫਿਰਦੀਆਂ।
ਇਹ ਐਸ ਕਰੀ ਜਾਂਦੇ ਆ।
ਮਾਂ ਪਿਓ ਦਾ ਕੋਈ ਜਿਉਣ ਥੋੜਾ ਹੀ ਆ। ਇਹਨਾਂ ਨੇ ਤਾਂ ਇੱਕ ਕੋਠੀ ਅਗਲੀਆਂ ਨੇ ਇੱਥੇ ਪਾਈ, ਇੱਕ ਇੱਕ ਬਾਹਰ ਪਾ ਲਈ, ਚੱਕ ਕੇ ਸਮਾਨ ਉੱਥੇ ਜਾ ਵੜਨਗੇ, ਅਸੀਂ ਕਿੱਧਰ ਜਾਈਏ?
ਤੁਹਾਡੇ ਕਮਾਉਣ ਵਾਲਾ ਹੋਰ ਕੌਣ ਹੈ ਜੀ?
ਕਮਾਉਣ ਵਾਲਾ ਕੋਈ ਨਹੀਂ ਜੀ, ਬਸ ਆਪ ਹੀ ਆ ਕਮਾਉਂਦਾ, ਬਸ ਆਟੋ ਤੇ ਜਿੰਨੀ ਦਿਹਾੜੀ ਬਣਦੀ ਆ ਤਿੰਨ ਚਾਰ ਸੌ।
ਜਿਹੜੀ ਜਿਹੜੀ ਪੁਲਿਸ ਨੇ ਅੱਜ ਕਾਰਵਾਈ ਕੀਤੀ ਹੈ, ਲੱਗਦਾ ਸਖਤੀ ਨਾਲ ਐ ਕਰਨੀ ਚਾਹੀਦੀ ਆ?
ਹਾਂਜੀ ਹਾਂਜੀ, ਕਰਨੀ ਚਾਹੀਦੀ ਹੈ, ਬਹੁਤ ਵਧੀਆ ਜੀ। ਮਾਵਾਂ ਦੇ ਕਾਲਜੇ ਸੋਧ ਲਏ ਇਹਨਾਂ ਨੇ।
ਜਿਹੜੇ ਹੁਣ ਨਸ਼ਾ ਕਰਦੇ ਹੋ, ਗਰੀਬ ਘਰ ਆ ਵੀਰੇ, ਕਿੰਨਾ ਪੈਸੇ ਕਿੱਥੋਂ ਲਿਆਉਂਦੇ ਸੀ ਨਸ਼ਾ ਕਰਨ ਵਾਸਤੇ?
ਪੈਸੇ ਤਾਂ ਲਿਆਉਂਦੇ, ਮਾਵਾਂ ਤੋਂ ਖੋਹਦੇ ਆ, ਪਿਓਾਂ ਨੂੰ ਕਹਿੰਦੇ ਆ ਅਗਲੇ। ਹੋਰ ਅਗਲੇ ਇੱਥੇ ਬਥੇਰੇ ਲੈਣ ਆਉਂਦੇ, ਵੱਡੇ ਘਰਾਂ ਦੇ ਲੈਣ ਆਉਂਦੇ ਆ।
ਸਮਾਨ
ਦਿੰਦੇ ਆ ਲਾਉਣ ਨੂੰ, ਇਹ ਗੱਲ ਕਰ ਵੀ ਜਿਨ੍ਹਾਂ ਦਾ ਵੇਚਦੇ ਆ ਉਹ ਦਿੰਦੇ ਆ ਲਾਉਣ ਨੂੰ। ਸਾਡਾ
ਸਮਾਨ ਸਮੂਨ ਵੇਚਦੇ ਆ?
ਨਹੀਂ ਨਹੀਂ ਜੀ, ਸਮਾਨ ਬਕਾਉਂਦੇ ਲੋਕਾਂ ਦਾ ਤਾਂ ਇੱਕ ਦੂਜੇ ਤੋਂ ਲੈ
ਲੁੱਟਾਂ ਖੋਹਾਂ ਕਰਦੇ ਆ ਨਹੀਂ ਨਸ਼ੇ ਪਿੱਛੇ। ਚਲੋ, ਆਹ ਹਾਲ ਆ ਦੇਖੋ ਆ ਬਸਤੀ ਦਾ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜੀ, ਕਿੰਨੇ ਘਰਾਂ ਤੇ ਕਾਰਵਾਈ?
ਅੱਜ ਇਹ ਬੀਡੀਏ ਦੀ ਪ੍ਰਾਪਰਟੀ ਹੈਗੀ ਹੈ ਜੀ। ਬੀਡੀਏ ਨੇ ਉੱਨੀ ਸੌ ਅਠੱਤਰ ਚ ਐਕਵਾਇਰ ਕੀਤੀ ਸੀਗੀ ਤੇ ਉਸ ਵੇਲੇ ਕਿਤੇ ਬੀਡੀਏ ਦਾ ਦਫ਼ਤਰ ਇੱਥੇ ਨਹੀਂ ਸੀ, ਪਟਿਆਲਾ ਤੋਂ, ਉੱਥੋਂ ਚੰਡੀਗੜ੍ਹ ਤੋਂ ਚੱਲਦਾ ਸੀਗਾ। ਇਸ ਕਰਕੇ ਕਿਸੇ ਗੌਰ ਨਹੀਂ ਰੱਖੀ ਕਿ ਨਜਾਇਜ਼ ਕਬਜ਼ੇ ਹੋ ਗਏ ਓਵਰ ਦਾ ਟਾਈਮ। ਹੁਣ ਅਸੀਂ ਸਾਰੇ ਨਜਾਇਜ਼ ਕਬਜ਼ੇ ਆਇਡੈਂਟੀਫਾਈ ਕਰਕੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਸਾਰਿਆਂ ਨੂੰ ਨੋਟਿਸ ਦੇ ਕੇ ਅਸੀਂ ਖਾਲੀ ਕਰਵਾ ਰਹੇ ਹਾਂ।
ਕਿੰਨੇ ਘਰ ਨੇ?
ਅੱਜ ਦੋ ਘਰਾਂ ਦਾ ਟਾਈਮ ਪੂਰਾ ਹੋਇਆ ਜੀ, ਫਰਾਈਡੇ ਨੂੰ ਹੋਇਆ ਸੀ, ਪਿਛਲੇ ਫਰਾਈਡੇ ਨੂੰ। ਤੇ ਉਸ ਤੋਂ ਬਾਅਦ ਜਿਹੜਾ ਹੈਗਾ, ਜੇ ਹੋਰ ਵੀ ਅਸੀਂ ਨੋਟਿਸ ਪਾਈਪਲਾਈਨ 'ਚ ਹੈਗੇ ਨੇ, ਜਿਵੇਂ ਜਿਵੇਂ ਟਾਈਮ ਪੂਰਾ ਹੋਊਗਾ, ਜਾਂ ਤਾਂ ਬੰਦਾ ਆਪੇ ਖਾਲੀ ਕਰ ਲੂਗਾ, ਨਹੀਂ ਫਿਰ ਅਸੀਂ ਆਪ ਖਾਲੀ ਕਰਾਂਗੇ।
ਹੁਣ ਕਹੀ ਜਾਂਦੇ ਸਾਨੂੰ ਟਾਈਮ ਦਿੱਤਾ ਹੈ, ਪਹਿਲਾਂ ਦੱਸਿਆ ਨਹੀਂ ਉਹਨੂੰ।
ਇਹਨਾਂ ਨੂੰ ਤਕਰੀਬਨ ਜੀ ਇੱਕ ਮਹੀਨੇ ਦਾ ਟਾਈਮ ਦਿੱਤਾ, ਫਿਰ ਪੰਦਰਾਂ ਦਾ ਟਾਈਮ ਦਿੱਤਾ, ਫਿਰ ਪੰਦਰਾਂ ਦਾ ਟਾਈਮ ਦਿੱਤਾ, ਤਕਰੀਬਨ ਦੋ ਮਹੀਨੇ ਟਾਈਮ ਇਹਨਾਂ ਨੂੰ ਦਿੱਤਾ।
ਔਰ ਨਸ਼ੇ ਦੇ ਤਾਂ ਮਾਮਲੇ ਦਰਜ ਇਹਨਾਂ ਦੇ?
ਹੋ ਸਕਦਾ ਹੁਣ ਜੀ ਇਹ ਥੋੜੀ ਜਿਹੀ ਬਸਤੀ ਨਸ਼ਾ ਵਾਸਤੇ ਬਦਨਾਮ ਹੈਗੀ ਆ, ਹੋਣਗੇ, ਜ਼ਰੂਰ ਹੋਣਗੇ। ਮੈਂ ਅਹ, ਇਹਦੇ ਬਾਰੇ ਪੁਲਿਸ ਇਹ ਦੱਸ ਸਕਦੀ ਆ, ਨਸ਼ੇ ਦੇ ਪਰਚੇ ਵੀ ਜ਼ਰੂਰ ਹੋਣਗੇ। ਹਾਂਜੀ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਆ, ਕਿੰਨੇ ਕੁ ਘਰਾਂ ਤੇ ਕੀਤੀ ਜਾ ਰਹੀ ਤੇ ਕਿਸ ਤਰ੍ਹਾਂ ਦੀ ਕਾਰਵਾਈ?
ਅੱਜ ਇੱਥੇ ਸਿਵਲ ਡਿਪਾਰਟਮੈਂਟ ਵੱਲੋਂ ਦੋ ਘਰ ਜਿਹੜੀ ਆਇਡੈਂਟੀਫਿਕੇਸ਼ਨ ਕੀਤੀ ਗਈ ਸੀਗੀ, ਜਿਨ੍ਹਾਂ ਨੇ ਨਜਾਇਜ਼ ਉਸਾਰੀ ਕੀਤੀ ਹੈ। ਇਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਅ, ਘਰ ਢਾਉਣ ਸੰਬੰਧੀ ਹੁਕਮ ਜਾਰੀ ਕੀਤਾ ਗਿਆ ਸੀਗਾ। ਕ- ਕ- ਜਿਹੜਾ ਕਬਜ਼ਾ ਸੀਗਾ ਉਹ ਛੁਡਵਾਇਆ ਜਾਣਾ ਸੀਗਾ, ਜਿਹਦੇ ਵਿੱਚ ਮੌਕੇ ਵੱਲੋਂ ਪੁਲਿਸ ਮਦਦ ਮੰਗੀ ਗਈ ਸੀ। ਸਾਡੇ ਵੱਲੋਂ ਅੱਜ ਮੌਕੇ ਤੇ ਪੁਲਿਸ ਮਦਦ ਦਿੱਤੀ ਗਈ ਹੈ। ਇਹ ਦੋ ਘਰ ਹੈਗੇ ਆ, ਇੱਕ ਤਾਂ ਗੁਰਪ੍ਰੀਤ ਬਾਂਗੀ, ਉਹਦੀ ਘਰ ਵਾਲੀ ਰਹਿੰਦੇ ਆ, ਇੱਕ ਜਿਹੜਾ ਹੈਗਾ ਰਾਜ ਨਾਂ ਦੀ ਲੜਕੀ ਰਹਿੰਦੀ ਹੈ। ਇਹ ਤਿੰਨਾਂ ਦੇ ਉੱਪਰ ਪੰਜ ਦੇ ਕਰੀਬ ਚਿੱਟੇ ਦੇ ਮੁਕੱਦਮੇ ਦਰਜ ਨੇ, ਜਿਹਦੇ 'ਚ ਇਕੱਲੇ ਤਿੰਨ ਗੁਰਪ੍ਰੀਤ ਬਾਂਗੀ ਦੇ ਉੱਪਰ ਦਰਜ ਨੇ। ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਇਹਨਾਂ ਦੇ ਖਿਲਾਫ ਸ਼ਿਕਾਇਤ ਵੀ ਸੀਗੀ, ਨਸ਼ੇ ਦੀ ਵੀ ਸੀਗੀ, ਤੇ ਨਸ਼- ਨਸ਼ੇ ਦੀ ਸ਼ਿਕਾਇਤ ਦੇ ਨਾਲ ਨਾਲ ਇਹਨਾਂ ਨੇ ਕਬਜ਼ਾ ਵੀ ਨਜਾਇਜ਼ ਕੀਤਾ ਹੋਇਆ ਸੀਗਾ। ਸੋ ਅੱਜ ਜਿਹੜਾ ਹੈਗਾ ਇਹਨਾਂ ਨੇ ਨਜਾਇਜ਼ ਕਬਜ਼ਾ ਪੁਲਿਸ ਵੱਲੋਂ ਮੌਕੇ ਤੇ ਛਡਾਇਆ ਗਿਆ, ਜਿਹੜਾ ਸਿਵਲ ਡਿਪਾਰਟਮੈਂਟ ਵੱਲੋਂ ਤੇ ਪੁਲਿਸ ਵੱਲੋਂ ਮੌਕੇ ਤੇ ਅਹ, ਜੋ ਲਾਅ ਐਂਡ ਆਰਡਰ ਸਿਚੁਏਸ਼ਨ ਬਹਾਲ ਰੱਖਣ ਲਈ ਡਿਪਲੋਇਮੈਂਟ ਡਿਊਟੀ ਕੀਤੀ ਗਈ।
ਸਰ, ਪਰਿਵਾਰਕ ਮੈਂਬਰ ਵੱਲੋਂ ਕਿਹਾ ਜਾ ਰਿਹਾ ਹੋਰ ਵੀ ਕਈ ਘਰ ਵੇਚਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ?
ਦੇਖੋ ਜੀ, ਸਾਰੇ ਜਿਹੜਾ ਹੈਗਾ ਜੋ ਪ੍ਰੋਸੈਸ ਹੈਗਾ, ਜੋ ਡਿਊ ਪ੍ਰੋਸੀਜਰ, ਉਹਨੂੰ ਪ੍ਰੋਪਰ ਫੋਲੋ ਕੀਤਾ ਜਾ ਰਿਹਾ ਹੈ। ਐਦਾਂ ਨਹੀਂ ਹੁੰਦਾ ਵੀ ਅਸੀਂ ਕਿਸੇ ਦੇ ਵੀ ਘਰ ਨੂੰ ਜਾ ਕੇ ਉਹਦਾ ਢਾਹ ਦਈਏ, ਸਿਵਲ ਡਿਪਾਰਟਮੈਂਟ ਨੂੰ ਢਾਹ ਦਿੱਤਾ ਜਾਵੇ ਤੇ ਮੌਕੇ ਤੇ ਪੁਲਿਸ ਲਗਾਈ ਜਾਵੇ। ਜੋ ਬੰਦੇ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਜੋ ਉਹਨਾਂ ਨੂੰ ਨੋਟਿਸ ਸਰਵ ਕੀਤਾ ਜਾਂਦਾ ਹੈ, ਜਿਹੜਾ ਬੰਦਾ ਨੋਟਿਸ ਦਾ ਪ੍ਰੋਪਰ ਜਵਾਬ ਦਿੰਦਾ ਹੈ, ਕੋਈ ਅੱਗੇ ਆਪਦਾ ਕਾਗਜ਼ ਸ਼ੋਅ ਕਰਦਾ ਹੈ, ਉਹਨਾਂ ਨੇ ਸਿਵਲ ਡਿਪਾਰਟਮੈਂਟ ਵੱਲੋਂ ਸਾਰੀ ਪ੍ਰੋਸੀਡਿੰਗਸ ਪੂਰੀ ਕਰਨ ਤੋਂ ਬਾਅਦ ਜਿਹੜੀ ਹੈਗੀ ਹੈ ਡੈਮੋਲੀਸ਼ਨ ਦਾ ਜਿਹੜਾ ਹੁਕਮ ਜਾਰੀ ਕੀਤਾ ਜਾਂਦਾ।